ਜੀ ਸਰ ਕੀ ਹੋਇਆ ਕਿ ਸੇਕ ਕੰਟਰੋਲ ਹੈ ਇਹ ਇੱਥੇ ਜੀ ਮਾਨਜੋਗ ਸੀਐਮ ਪੰਜਾਬ ਮਾਨਜੋਗ ਡੀਜੀਪੀ ਪੰਜਾਬ ਤੇ ਮਾਨਜੋਗ ਡੀਆਈਜੀ ਪਟਿਆਲਾ ਰੇਂਜ ਦੀ ਬਿਲਕੁਲ ਕਲੀਅਰ ਕੱਟ ਪਾਲਿਸੀ ਹੈਗੀ ਆ ਕਿ ਜ਼ੀਰੋ ਟੋਲਰੈਂਸ ਟਵਰਡਸ ਗੈਂਗਸਟਰਸ ਐਂਡ ਐਂਟੀਸੋਸ਼ਲ 엘ਮੈਂਟਸ ਸਾਡੀ ਪਟਿਆਲਾ ਪੁਲਿਸ ਦੀ ਟੀਮ ਨੂੰ ਅੱਜ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਲਾਈਵ ਆਪਰੇਸ਼ਨ ਦੇ ਦੌਰਾਨ ਜਿਹੜੀ ਪੁਲਿਸ ਪਾਰਟੀ ਹੈਗੀ ਲੀਡ ਬਾਈ ਐਸਪੀ ਇਨਵੈਸਟੀਗੇਸ਼ਨ ਗੁਰਬੰਦ ਸਿੰਘ ਬੈਂਸ ਤੇ ਇਨਚਾਰਜ ਸੀਆਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਬਾਜਵਾ ਇਹ ਸ਼ੱਕੀ ਅਨਸਰਾਂ ਦੀ ਤਲਾਸ਼ 'ਚ ਲਾਈਵ ਪੈਟਰੋਲਿੰਗ ਸਾਡੇ ਕੋਲੇ ਸੀਗੀ ਕੋਈ ਸੋਰਸ ਇਨਫੋਰਮੇਸ਼ਨ ਸੀਗੀ ਕਿ ਕੋਈ ਸ਼ੱਕੀ ਅਨਸਰ ਪਟਿਆਲੇ ਸ਼ਹਿਰ 'ਚ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ ਤੇ ਉਹਦੇ ਬਾਬਤ ਜਦੋਂ ਇਹਨਾਂ ਨੇ ਇੱਕ ਜਿਹੜਾ ਇਹ ਗੁਰਚਰਨ ਸਿੰਘ ਉਰਫ ਕਾਲੂ ਹੈਗਾ ਆ ਇਕੜੂਆ ਏਰੀਆ ਮੁਹਾਲੀ ਦਾ ਰਹਿਣ ਵਾਲਾ ਆ ਇਹਨੂੰ ਰਾਉਂਡ ਅਪ ਕੀਤਾ ਤੇ ਉਸ ਆਪਰੇਸ਼ਨ ਦੌਰਾਨ ਇਹਨੇ ਪੁਲਿਸ ਪਾਰਟੀ ਦੇ ਉੱਪਰ ਚਾਰ ਫਾਇਰ ਜਿਹੜੇ ਆ ਬੱਤੀਬੌਰ ਦੇ ਪਿਸਤੌਲ ਤੋਂ ਆਪਣੇ ਨਜਾਇਜ਼ ਹਸਲੇ ਤੋਂ ਇਹਨੇ ਚਾਰ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਬਹੁਤ ਬਾਧਰੀ ਨਾਲ ਤੇ ਰੈਸਟ੍ਰੇਂਟ ਦਾ ਜਿਹੜਾ ਨਮੂਨਾ ਪੇਸ਼ ਕਰਦੇ ਹੋਏ ਰਿਟੈਲੀਏਟਰੀ ਫਾਇਰ ਕੀਤਾ ਤੇ ਇਹਨੂੰ ਗਨ ਸ਼ਾਟ ਇੰਜਰੀ ਦੇ ਲੈਕਚਰ ਹੋਈ ਆ ਤੇ ਇਹ ਇਸ ਦੋਸ਼ੀ ਦਾ ਜਿਹੜਾ ਕ੍ਰਿਮੀਨਲ ਪਿਸ਼ੋਕੜ ਹੈਗਾ ਆ ਹੀ ਇਸ ਆ ਹਾਰਡਨ ਕ੍ਰਿਮੀਨਲ ਤੇ 8 ਤੋਂ ਜ਼ਿਆਦਾ ਮੁਕਦਮੇ ਇਹਦੇ ਉੱਪਰ ਡਕੈਤੀ ਦੇ ਆਰਮ ਡਰਾਬਰੀ ਦੇ ਐਨਡੀਪੀਐਸ ਐਕਟ ਦੇ ਇਰਾਦਾ ਕਤਲ ਵਗੈਰਾ ਦੇ ਦਰਜ ਨੇ ਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਆ ਜੀ ਜੇਕਰ ਪੁਲਿਸ ਦੇ ਉੱਪਰ ਕੋਈ ਵੀ ਗੈਂਗਸਟਰ ਜਾਂ ਕ੍ਰਿਮੀਨਲ ਅਨਸਰ ਹਮ ਲਾ ਕਰੂਗਾ ਤੇ ਪੁਲਿਸ ਬਿਲਕੁਲ ਉਹਦਾ ਪੁਖਤਾ ਜਵਾਬ ਦੇਊਗੀ ਤੇ ਅਸੀਂ ਕਿਸੇ ਪ੍ਰਕਾਰ ਨਾਲ ਵੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਆ ਇਹਨੂੰ ਅਸੀਂ ਬਿਲਕੁਲ ਖਰਾਬ ਨਹੀਂ ਹੋਣ ਦਵਾਂਗੇ ਤੇ ਇਹ ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਸਰ ਇਹ ਕਿੱਥੇ ਦਾ ਕੀ ਦਾ ਬੈਕਗ੍ਰਾਉਂਡ ਕੀ ਸੀਗਾ ਕਿੱਥੇ ਦਾ ਆ ਦੇਖੋ ਇਹ ਕਾਫੀ ਜਿਵੇਂ ਮੈਂ ਪਹਿਲਾਂ ਦੱਸਿਆ ਇਹਦੇ ਤੇ 8 ਤੋਂ ਜ਼ਿਆਦਾ ਮੁਕਦਮੇ ਦਰਜ ਨੇ ਹਾਰਡਹੈਂਡ ਕ੍ਰਿਮੀਨਲ ਆ ਇਹ ਹੁਣ ਬੇਲ ਤੇ ਸੀਗਾ ਇਸ ਬੇਲ ਪੀਰੀਅਡ ਦੇ ਦੌਰਾਨ ਇੰਨੇ ਇੱਕ ਸਕੋਰਪੀਓ ਗੱਡੀ ਜਿਹੜੀ ਆ ਉਹ ਵੀ ਇੰਨੇ ਲੁੱਟੀ ਸੀ ਤ੍ਰਿਪੜੀ ਏਰੀਆ ਤੋਂ ਕੁਝ ਦਿਨ ਪਹਿਲਾਂ ਦੇ ਉਸ ਸਕੋਰਪੀਓ ਗੱਡੀ ਦੀ ਲੁੱਟਣ ਦਾ ਵੀ ਇਹੀ ਮਕਸਦ ਸੀਗਾ ਕਿ ਉਸ ਗੱਡੀ ਰਾਹੀਂ ਵੀ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ ਨਜਾਇਜ਼ ਹਥਿਆਰ ਵੀ ਇਹਦੇ ਤੋਂ ਬਰਾਮਦ ਹੋਇਆ ਤੇ ਬਹੁਤ ਹੀ ਏ ਟ੍ਰਿਗਰ ਹੈਪੀ ਜਿਹੜਾ ਗੈਂਗਸਟਰ ਸੀਗਾ ਇਹਨੇ ਚਾਰ ਰੌਂ ਫਾਇਰ ਕੀਤੇ ਤੇ ਬਿਲਕੁਲ ਪੁਖਤਾ ਜਿਹੜੀ ਜਵਾਬੀ ਕਾਰਵਾਈ ਸਾਡੀ ਟੀਮ ਨੇ ਕੀਤੀ ਤੇ ਅੱਗੇ ਵੀ ਅਸੀਂ ਇਨਸ਼ੋਰ ਕਰਾਂਗੇ ਕਿ ਗੈਂਗਸਟਰਸ ਦੇ ਖਿਲਾਫ ਸਟ੍ਰਿਕਟ ਐਕਸ਼ਨ ਹੋਵੇ ਸਰ ਇੱਕ ਅੱਲਾ ਹੀ ਸੀਗਾ ਇਸ ਵਕਤ ਹਾਂਜੀ ਇਹ ਕੱਲ੍ਹ ਹੀ ਸੀਗਾ ਬਾਕੀ ਇਨਵੈਸਟੀਗੇਟ ਕਰ ਰਹੇ ਹਾਂ ਹਸਪੀਟਲ ਚ ਦਾਖਲ ਹੈ ਹਾਂਜੀ ਇਹਨੂੰ ਜਾਪਤ ਅਨੁਸਾਰ ਹਸਪਤਾਲ ਚ ਦਾਖਲ ਕਰਾਇਆ ਗਿਆ ਤੇ ਇਹਦੇ ਹੋਰ ਕਿਹੜੇ ਕਿਹੜੇ ਗੈਂਗਸਟਰਸ ਨਾਲ ਤਲੁਕਾਤ ਹੈਗੇ ਆ ਉਹ ਸੀ ਵੈਰੀਫਾਈ ਮੁਲਾਜ਼ਮ ਮੁਲਾਜ਼ਮ ਵੈਸੇ ਮੈਂ ਕਿਹੜੀ ਨਿਕਲੀ ਸਰ ਉਸੇ ਪੁਲਿਸ